ਸੁਣੋ, ਮੈਂ ਆਵਾਮ ਬੋਲਦੀ ਆਂ, ਇੱਕ ਆਮ ਇਨਸਾਨ ਦੀ ਜ਼ੁਬਾਨ ਬੋਲਦੀ ਆਂ। ਡਰ ਜਾਂਦੀ ਆਂ ਜੰਗ ਦੇ ਨਾਂ ਤੋਂ, ਇੱਕ ਹੋਰ ਸਿਰਜਦੇ ਸਰਹੰਦ ਦੇ ਨਾਂ ਤੋਂ। ਹੈ ਨੀ ਜੇਰਾ, ਦਿਲ ਕੋਮਲ ਮੇਰਾ, ਰੱਬ ਦਾ ਵਾਸਤਾ ਪਾਉਂਦੀ ਆਂ ਮੈਂ, ਖ਼ਤਮ ਕਰੋ ਇਹ ਝਗੜਾ ਝੇੜਾ। ਕੀ ਖੱਟਣਾ ਏ ਜੰਗਾਂ ਲੜ ਕੇ, ਕੀ ਖੱਟਣਾ ਏ ਇੰਨਾ ਅੜ ਕੇ। ਬਚਪਨ ਨੂੰ ਖੇਡਣ ਮੱਲਣ ਦਿਓ, ਸਾਹ ਲੈਣ ਜੋਗੀ ਹਵਾ ਚੱਲਣ ਦਿਓ। ਜਵਾਨੀ ਨੂੰ ਮੱਲਾਂ ਮਾਰਨ ਦਿਓ, ਵਾਸਤੇ ਪਾਵਾਂ ਨਾ ਹੌਸਲੇ ਹਾਰਨ ਦਿਓ। ਬਜ਼ੁਰਗਾਂ ਨੂੰ ਵੀ ਸੱਥ ਵਿੱਚ ਬਹਿ ਲੈਣ ਦਿਓ, ਕੁਝ ਸੁਣ ਲੈਣ ਦਿਓ, ਕੁਝ ਕਹਿ ਲੈਣ ਦਿਓ। ਸੁਣੋ, ਮੈਂ ਆਵਾਮ ਬੋਲਦੀ ਆਂ, ਇੱਕ ਆਮ ਇਨਸਾਨ ਦੀ ਜ਼ੁਬਾਨ ਬੋਲਦੀ ਆਂ। ਮੈਨੂੰ ਯੁੱਧ ਦਾ ਮੈਦਾਨ ਨਹੀਂ, ਵਿੱਦਿਆ ਦਾ ਗਿਆਨ ਚਾਹੀਦਾ ਏ। ਮੈਨੂੰ ਆਪਣੇ ਅੰਦਰ ਹੈਵਾਨ ਨਹੀਂ, ਇੱਕ ਚੜ੍ਹਦੀ ਕਲਾ ਵਾਲਾ ਇਨਸਾਨ ਚਾਹੀਦਾ ਏ। ਸੁਣੋ, ਮੈਂ ਆਵਾਮ ਬੋਲਦੀ ਆਂ, ਇੱਕ ਆਮ ਇਨਸਾਨ ਦੀ ਜ਼ੁਬਾਨ ਬੋਲਦੀ ਆਂ। ਸ਼ੁਕਰੀਆ।